ਅੱਜ ਸਾਡੇ ਵਾਸਤੇ ਬੜੀ ਖੁਸ਼ੀ ਦਾ ਦਿਨ ਹੈ ਕਿ ਸਾਡਾ ਸਮੂਚਾ ਪਰਿਵਾਰ ਕਾਲੀਦਲ ਦਾ ਪਰਿਵਾਰ ਹੁਣ ਇੱਕ ਹੋ ਗਿਆ ਤੁਸੀਂ ਸਾਰੇ ਜਾਣਦੇ ਹੋ ਕਿ ਬੀਬੀ ਜਗੀਰ ਕੌਰ ਜੀ ਵਾਪਸ ਸ਼੍ਰੋਮਨੀ ਕਾਲੀਦਲ ਦੇ ਪਰਿਵਾਰ ਵਿੱਚ ਆ ਗਏ ਹਨ ਤੇ ਮੈਂ ਕਹਿ ਸਕਦਾ ਪਹਿਲੇ ਢੀਂਟਾ ਸਾਹਿਬ ਆਗੇ ਸੀ ਮਨਜੀਤ ਜੀ ਕੇ ਜੀ ਆਗੇ ਸੀ ਸਰਨਾ ਸਾਹਿਬ ਕਾਲੀ ਦਲ ਇੱਕ ਝੰਡੇ ਥੱਲੇ ਇਕੱਠਾ ਹੋ ਗਿਆ ਜਿਹੜੀ ਖੁਸ਼ੀ ਮੈਂ ਦਿਲੋਂ ਬੜਾ ਖੁਸ਼ ਆ ਕਿਉਂਕਿ ਪਰਿਵਾਰ ਦੇ ਮੁਖੀ ਹੋਣ ਦੇ ਨਾਤੇ ਮੇਰਾ ਬਹੁਤ ਵੱਡਾ ਫਰਜ਼ ਸੀ ਤੇ ਮੈਂ ਮੈਨੂੰ ਖੁਸ਼ੀ ਹੈ ਕਿ ਮੈਂ ਫਰਜ਼ ਨਿਭਾ ਕੇ ਅੱਜ ਪਰਿਵਾਰ ਸਾਰਾ ਇਕੱਠਾ ਕਰ ਲਿਆ ਸਾਡੇ ਪਰਿਵਾਰ ਵਿੱਚ ਲਗਾਤਾਰ ਰੋਜ਼ ਵਾਧਾ ਹੋ ਰਿਹਾ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜੇ ਚੰਗੇ ਇਨਸਾਨ ਜਿਹੜੇ ਸੇਵਾ ਕਰਨ ਵਾਲੇ ਇਨਸਾਨ ਜਿਹੜੇ ਪੰਜਾਬ ਦੀ ਨਬਜ਼ ਸਮਝਣ ਪੰਜਾਬ ਦੇ ਉਹਨਾਂ ਦੇ ਮਨਛੋਏ ਪੰਜਾਬ ਉਹ ਪਾਰਟੀ ਚ ਆਉਣਗੇ ਤੇ ਸਾਨੂੰ ਬਹੁਤ ਵੱਡਾ ਇੱਕ ਬਹੁਤ ਵੱਡਾ ਐਸੈਟ ਬਣਦਾ ਤੇ ਇੱਕ ਸਾਨੂੰ ਮਾਣ ਹੁੰਦਾ ਕਿ ਆ ਬੰਦੇ ਚੰਗੇ ਅੱਜ ਮੈਂ ਦਿਲੋਂ ਬੜਾ ਖੁਸ਼ ਹੈ ਕਿ ਡਾਕਟਰ ਲਖਵੀਰ ਸਿੰਘ ਜਿਹੜੇ ਡਿਸਟ੍ਰਿਕਟ ਹੈਲਥ ਆਫੀਸਰ ਰਟਾਇਰਡ ਹੋਇਆ 29 ਸਾਲ ਸੇਵਾ ਕੀਤੀ ਇਹਨਾਂ ਨੇ ਦੇਖੋ ਇਹਨਾਂ ਨੇ ਜੋ ਅਡਲਟਰੇਸ਼ਨ ਦੇ ਖਿਲਾਫ ਜੋ ਜੰਗ ਲੜੀ ਕਰੋਨਾ ਦੇ ਟਾਈਮ ਜੰਗ ਲੜੀ ਇਹਨਾਂ ਨੂੰ ਬਹੁਤ ਵੱਡੇ ਅਵਾਰਡਸ ਵੀ ਮਿਲੇ 29 ਸਾਲ ਵਿੱਚ ਜ਼ਿਆਦਾ ਟਾਈਮ ਹਾਰਪੂਰ ਚ ਰਹੇ ਤੇ ਉਹਦੇ ਬਾਅਦ ਫਿਰੋਜ਼ਪੁਰ ਤੇ ਇਧਰ ਰਹੇ ਇਹਨਾਂ ਨੂੰ ਜਦੋਂ ਮੈਨੂੰ ਮਿਲੇ ਮੈਂ ਇਹਨਾਂ ਦੀ ਜਦੋਂ ਸਾਰਾ ਪੜਿਆ YouTube ਤੇ ਸਾਰਾ ਦੇਖਿਆ ਇਹਨਾਂ ਦੀ ਐਕਟੀਵਿਟੀਜ਼ ਲਗਾਤਾਰ ਇਹਨਾਂ ਦੀ ਐਕਟੀਵਿਟੀਜ਼ ਤੇ ਬੜਾ ਬੜਾ ਇੰਪ੍ਰੈਸ ਹੋਏ ਤੇ ਮੈਂ ਕਮਲ ਜੀ ਨੂੰ ਬੇਨਤੀ ਕੀਤੀ ਮੈਂ ਕਿਹਾ ਜੀ ਆਹ ਹੈ ਕੌਣ ਮੈਂ ਮਿਲਣਾ ਚਾਹੁੰਨਾ ਇਹਨਾਂ ਨੂੰ ਫਿਰ ਇਹਨਾਂ ਨੇ ਮੀਟਿੰਗ ਮੇਰੀ ਕਰਾਈ ਬੜੇ ਵਿਚਾਰ ਸੁਣੇ ਇਹਨਾਂ ਦੇ ਇਹਨਾਂ ਦੇ ਮਨ ਚੋਂ ਭਾਵਨਾ ਸੀ ਸੇਵਾ ਕਰਨ ਦੀ ਉਹ ਸੇਵਾ ਦੇਖੀ ਫਿਰ ਮੈਂ ਬੇਨਤੀ ਕੀਤੀ ਕਿ ਸਾਡੀ ਪਾਰਟੀ ਕਿਉਂਕਿ ਜਿਹੜੀ ਅਕਾਲੀ ਦਲ ਹੈ ਆ ਸੂਬੇ ਦੀ ਪਾਰਟੀ ਆ ਪੰਜਾਬ ਦੀ ਪਾਰਟੀ ਹੈ ਜੋ ਦਰਦ ਪੰਜਾਬ ਪ੍ਰਤੀ ਅਕਾਲੀ ਦਲ ਦੇ ਵਿੱਚ ਹੈ ਕਿਸੇ ਦਿੱਲੀ ਵਾਲੀ ਪਾਰਟੀਆਂ ਚ ਨਹੀਂ ਤੁਸੀਂ ਦੇਖਿਆ ਇਤਿਹਾਸ ਦੇਖਿਆ ਕਿ ਜਦੋਂ ਜਦੋਂ ਅਕਾਲੀ ਦਲ ਦੀ ਖੇਤਰੀ ਪੰਜਾਬ ਦੀ ਪਾਰਟੀ ਦਾ ਰਾਜ ਆਇਆ ਉਦੋਂ ਹੀ ਪੰਜਾਬ ਤਰੱਕੀ ਹੋਈ ਹੈ ਉਦੋਂ ਹੀ ਪੰਜਾਬ ਖੁਸ਼ਹਾਲੀ ਆਈ ਹੈ ਜਦੋਂ ਜਦੋਂ ਗਲਤੀ ਨਾਲ ਆਪਾਂ ਦਿੱਲੀ ਦੀ ਪਾਰਟੀ ਕਾਂਗਰਸ ਤੇ ਹੁਣ ਝਾੜੂ ਵਾਲੇ ਨੂੰ ਮੌਕਾ ਦਿੱਤਾ ਉਸੇ ਦਿਨ ਤੋਂ ਜਦੋਂ ਇਹਨਾਂ ਨੇ ਦਿੱਲੀ ਵਾਲੀ ਪਨੀ ਸਰਕਾਰਾਂ ਬਣੀਆਂ ਕੰਮ ਰੁਕ ਜਾਂਦੇ ਐ ਲੁੱਟ ਖੋ ਵੱਧ ਜਾਂਦੀ ਐ ਉਹ ਸਾਰੇ ਦਿੱਲੀ ਦੀਆਂ ਪਾਰਟੀਆਂ ਦਿੱਲੀ ਦੇ ਹੁਕਮਰਾਨਾਂ ਦੇ ਹੁਕਮ ਤੇ ਚੱਲਦੀਆਂ ਜੋ ਚਾਹੁੰਦੇ ਐ ਪੰਜਾਬ ਦਾ ਕੋਈ ਵੀ ਮਸਲਾ ਆ ਜੇ ਭਾਵੇਂ ਕਿਸਾਨੀ ਦਾ ਹੋਵੇ ਭਾਵੇਂ ਵਾਰਦਾ ਹੋਵੇ ਇੰਡਸਟਰੀ ਦਾ ਹੋਵੇ ਉਹਨਾਂ ਨੂੰ ਹਿੰਮਤ ਨਹੀਂ ਐ ਕਿ ਆਵਾਜ਼ ਉਠਾਲਣ ਆਪਣੇ ਹੁਕਮਰਾਨਾਂ ਦੇ ਖਿਲਾਫ ਇੱਥੇ ਸਾਡੇ ਹੁਕਮਰਾਨ ਪੰਜਾਬ ਦੀ ਜਨਤਾ ਹੈ ਅਸੀਂ ਇਹਨਾਂ ਦੀ ਲੜਾਈ ਲੜਦੇ ਰਹੇ ਹਾਂ ਸੋ ਅੱਜ ਮੈਂ ਡਾਕਟਰ ਸਾਹਿਬ ਨੂੰ ਜਿਵੇਂ ਇਹ ਕਹਿੰਨਾ ਪਾਰਟੀ ਤੇ ਪਾਰਟੀ ਸ਼ਾਮਲੀ ਕਰਦਾ ਹੈ ਇਸ ਰੂਪ ਹੈ ਹੈ ਜੀ ਲਿਆਓ ਡਾਕਟਰ ਡਾਕਟਰ ਸਾਹਿਬ ਆਪਣੀ ਹੁਕਮ ਬਤਾਓ ਇਲਾਕਾ ਦਾ ਨਾਲ ਸਾਰੇ ਪਤੇ ਬਣਾ ਹੋਏ ਤੁਸੀਂ ਬਕਰਤ ਸਾਹਿਬ ਜਿਹੜੇ ਤੁਸੀਂ ਫਤੇ ਅੱਜ ਅੰਦੇ ਜਿਹੜੇ ਮਿਲਦੇ ਆ ਇਹਦੇ ਸਭਾ ਚ ਜੋ ਮੇਰੇ ਮਨ ਚ ਤਿੰਨ ਗੱਲਾਂ ਬੜੀਆਂ ਇੰਪੋਰਟੈਂਟ ਆ ਜਿਹੜੀਆਂ ਮੈਂ ਸ਼ੇਅਰ ਤੁਹਾਡੇ ਨਾਲ ਕਰਨੀਆਂ ਨੰਬਰ 1 ਪਹਿ ਬਹੁਤ ਸਾਰਾ 29-30 ਸਾਲ ਦਾ 3 ਸਾਲ ਡੈਕੇਡ ਦਾ ਬੜਾ ਤਜਰਬਾ ਹੁੰਦਾ ਤੁਹਾਡਾ ਜੌਬ ਵਿੱਚ ਸਾਰੀ ਜੌਬ ਰੈਗੂਲਰ ਕਲਾਸ 1 ਅਫਸਰ ਤੁਸੀਂ ਮਦਵਾਉਂਦੇ ਹੋ ਇਸੇ ਸਮੇਂ 'ਚ ਸਾਰੀਆਂ ਅਲੱਗ-ਅਲੱਗ ਪੋਲੀਟੀਕਲ ਪਾਰਟੀਆਂ ਨਾਲ ਤੁਹਾਡਾ ਵਾਪੈਂਦਾ ਨਾਲ ਤੇ ਐਡਮਿਨਿਸਟ੍ਰੇਸ਼ਨ ਉਹਦਾ ਪ੍ਰਬੰਧ ਦੇਖਦੇ ਹੋ ਐਮਪਲਾਈਜ਼ ਦੇ ਪਦਤੀ ਰਵੱਈਆ ਦੇਖਦੇ ਹੋ ਪਬਲਿਕ ਦੇ ਮੈਨੂੰ ਲੱਗਦਾ ਵੀ ਤੁਸੀਂ ਸਾਰੇ ਵਿਜੀਲੈਂਟ ਐ ਬਰਾ ਮਲਾਜਮ ਜਾਂ ਇੱਕ ਇੰਟੈਲੈਕਚੁਅਲ ਬੰਦਾ ਹੋਰ ਜ਼ਿਆਦਾ ਵਿਜੀਲੈਂਟ ਆ ਜ਼ਿਆਦਾ ਬਾਚ ਕਰਦਾ ਫੋਕਸ ਹੁੰਦਾ ਸੋ ਮੈਨੂੰ ਜਿਹੜੀ ਇਸ ਸਾਰੇ ਪੀਰੀਅਡ ਦਰਾਂ ਜਦੋਂ ਮੈਂ ਸਮਾਂ ਬਤਾਇਆ ਇੱਕ ਚੀਜ਼ ਮੈਂ ਫੀਲ ਕੀਤੀ ਹੈ ਜਿਹੜੀ ਉਹ ਮੈਂ ਇਹ ਕਹਿਣਾ ਪਈ ਆਮ ਆਦਮੀ ਪਾਰਟੀ ਜਿਹੜਾ ਜਿਨ੍ਹਾਂ ਦੀ ਸਰਕਾਰ ਦੇਖੀ ਆ ਉਹਨਾਂ ਦਾ ਵੀ ਰੁਝਿਆ ਕੀਤਾ ਪਰ ਲਗਭਗ 3.5 ਸਾਲ DHC ਦਾ ਪੀਰੀਅਡ ਬਤਾਇਆ ਤੇ ਇਹ ਤੋਂ ਵੱਧ ਵੈਸੇ DHC ਬਹੁਤਾ ਕੱਢਦੇ ਨਹੀਂ ਟਾਈਮ ਇੰਨਾ ਕਿ ਟਾਈਮ ਕੱਢਦੇ ਸਾਰਾ ਇਸ ਪੀਰੀਅਡ ਵਿੱਚ ਮੈਂ ਜਿਹੜਾ ਇਹ ਮੇਰਾ ਸਿਰਫ ਆ YouTube Facebook ਮੈਂ ਕਰਦੇ ਦੇ ਦੋ ਸਾਰੇ ਹੀ ਕੋਈ ਇੱਕ ਤਾਂ ਦੇਖਦਾ ਨਹੀਂ ਇਹ ਤਾਂ ਹੈ ਨਹੀਂ ਕਿ ਪ੍ਰਧਾਨ ਜੀ ਸਦਾ ਸੁਭਿਰ ਸੇ ਅਦਲ ਸ਼੍ਰੋਣੀ ਕਾ ਦੀਦ ਪ੍ਰਧਾਨ ਹੀ ਦੇਖਦੇ ਆ ਪਰ ਮਤਲਬ ਨਿਗਾ ਕਿੰਨੀ ਫੋਕਸਡ ਕਿੰਨੀ ਔਰ ਮੈਂ ਉਹਦੇ 'ਚ ਦੇਖਿਆ ਵੀ ਇੱਕ ਬੰਦੇ ਨੂੰ ਮਿਲਣ ਵਾਸਤੇ ਉਪਰਾਲੇ ਕਰਕੇ ਵੀ ਤੁਸੀਂ ਮਿਲ ਨਹੀਂ ਸਕਦੇ ਇਹ ਮੇਰੀ ਨਿੱਜੀ ਫੀਲਿੰਗ ਹੈ ਜੋ ਮੈਂ ਹੰਡਾਇਆ ਤੇ ਇੱਕ ਉਹ ਸਮਾਂ ਵੀ ਦੇਖਿਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਸਾਡੇ ਬਹੁਤ ਹੀ ਮੇਰੇ ਸਤਿਕਾਰਯੋਗ ਸ਼ਖਸੀਅਤ ਜਿਹੜੇ ਭਈ ਅਸੀਂ ਸੰਗਤ ਅਰਸ਼ਣ 'ਚ ਮੇਰੀ ਉਦੋਂ ਵੀ ਕਈ ਵਾਰ ਡਿਊਟੀ ਹੁੰਦੀ ਸੀ ਸਰ ਸਰਪਲ ਲੈਣੇ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੋ ਇੰਰਲੇ ਬਹੁਤ ਹੀ ਸਰਕਾਰਯੋਗ ਸਾਡੇ ਤਾਂ ਵਾਪਸ ਨਾ ਆਉ ਉਹਨਾਂ ਦੇ ਕਾਫੀ ਦਾ ਇੱਕ ਵਾਰ ਸੈਂਪਲ ਲੈਣਾ ਸੀ ਸ਼੍ਰੋਮਣੀ ਕਮੇਟੀ ਇਲੈਕਸ਼ਨ ਸੀ ਖਾਲਸਾ ਕਾਲਜ ਗੜਦੀ ਵਾਲਾ ਵਿੱਚੋਂ ਬੈਠੇ ਸੀ ਮੈਂ ਥੋੜੇ ਸਮੇਂ ਲਈ ਚਲਾ ਗਿਆ ਤੇ ਉਹ ਕਾਫੀ ਜਿੰਨਾ ਚਿਰ ਅਸੀਂ ਸਰਟੀਫਾਈ ਨਹੀਂ ਕਰਦੇ ਉਹਨਾਂ ਚੋਂ ਪੜਾਉਂਦੇ ਨਹੀਂ ਸਿਕਿਉਰਿਟੀ ਦਾ ਵੀ ਜੋ ਪ੍ਰੋਟੋਕੋਲ ਆ ਉਹਦੇ ਵਿੱਚ ਜਦੋਂ ਆਇਆ ਮੈਂ ਤਾਂ ਵੱਡੇ ਬਾਦਲ ਸਾਹਿਬ ਨੇ ਕਿਆ ਉਹ ਡਾਕਟਰ ਸਾਹਿਬ ਕਿੱਥੇ ਚਲ ਗਏ ਸੀ ਮੁੰਡੇ ਤਾਂ ਮੈਨੂੰ ਕਾਫੀ ਨਹੀਂ ਪਲਾਉਂਦੇ ਸੀ ਮਤਲਬ ਇੰਨੀ ਦਿਲੀ ਸਾਹਜ ਪਾਉਂਦੇ ਸੀ ਉਹ ਹਰ ਬੰਦੇ ਨੇ ਮੈਂ ਹਲੀਪੜ ਤੇ ਵੀ ਦੇਖਿਆ ਬਈ ਜਿੱਦਾਂ ਕਈ ਵਾਰੀ ਅਸੀਂ ਖੜੇ ਹੋਣਾ ਉਹ ਮੁੰਡੇਓ ਤੁਸੀਂ ਖਾਣਾ ਖਾ ਲਿਆ ਬਈ ਖੜੇ ਆ ਕਿੰਨੇ ਚੱਤੇ ਮਤਲਬ ਇਹ ਸਾਹਜ ਜਿਹੜੀ ਪਰਿਵਾਰਕ ਸਾਹਜ ਮੈਂ ਦੇਖੀ ਐ ਔਰ ਉਹਦਾ ਜਿਹੜਾ ਪ੍ਰਗਟਾਵਾ ਅੱਗੇ ਨਾ ਦੇਖਿਆ ਉਤੋਂ ਅੱਗੇ ਉਹ ਸਰਦਾਰ ਸੁਖਵੀਰ ਸਿੰਘ ਬਾਦਲ ਜਿਹਨਾਂ ਦੇ ਕੋਲ ਬੈਠੇ ਆ ਮੈਂ ਦੇਖਿਆ ਵੀ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਮੇਰੇ ਕਮਲ ਚੇਤਲੀ ਜੀ ਜਿਹੜੇ ਬੈਠੇ ਆ ਇਹਨਾਂ ਦਾ ਮੈਨੂੰ ਫੋਨ ਗਿਆ ਵੀ ਡਾਕਟਰ ਸਾਹਿਬ ਤੁਹਾਨੂੰ ਪ੍ਰਧਾਨ ਜੀ ਮਿਲਣਾ ਚਾਹੁੰਦੇ ਆ ਤੇ ਮੈਨੂੰ ਤਾਂ ਬੜੀ ਖੁਸ਼ੀ ਹੋਈ ਮੈਨੂੰ ਹੋਰ ਇਹ ਤੋਂ ਵੱਡੀ ਕੀ ਗੱਲ ਲੱਗਣੀ ਮੈਂ ਤਾਂ ਇੱਕ ਟਿੰਡੂ ਜਿਹਾ ਬੰਦਾ ਭਾਵੇਂ ਮੈਂ ਜੋਬ ਖੇਤੀ ਕਲਾਜ਼ਮਨ ਅਫਸਰ ਪਰ ਇੱਕ ਸ਼੍ਰੋਮਣੀ ਅਕਾਲੀ ਦਾ ਪ੍ਰੈਜ਼ੀਡੈਂਟ ਪ੍ਰਧਾਨ ਡਿਪਟੀ ਸੀਐਮ ਰਹੇ ਉਹ ਤੁਹਾਨੂੰ ਕਹਿਣ ਬੁਲਾ ਰਹੇ ਆ ਤੁਹਾਨੂੰ ਬੁਲਾ ਰਹੇ ਆ ਔਰ ਜਦੋਂ ਘਰ ਗਏ ਆ ਮਿਲਣੀ ਹੋਈ ਆ ਮੈਂ ਕੁਛ ਦਿਨਕ ਬਾਅਦ ਗੱਲ ਕੀਤੀ ਐ ਤੁਹਾਨੂੰ ਇਹਦੇ ਵਿੱਚ ਰਿਫਲੈਕਟ ਹੋ ਜਾਏਗਾ ਵੀ ਕਿੱਦਾਂ ਦਾ ਰੰਗਿਆ ਇਹਨਾਂ ਦਾ ਔਰ ਜਿਹੜਾ ਉਹਦੇ ਵਿੱਚ ਇਹਨਾਂ ਨੇ ਕਿਹਾ ਬੈਠੇ ਸੀ ਚਿਤਲੀ ਸਾਹਿਬ ਵੀ ਹੋਰ ਵੀ ਬੜੇ ਸਾਥੀ ਬੈਠੇ ਸੀ ਉਹਨਾਂ ਵਿੱਚ ਇਹਨਾਂ ਨੇ ਕਿਹਾ ਡਾਕਟਰ ਸਾਹਿਬ ਮੈਂ ਤੁਹਾਨੂੰ ਖੁਦ ਬੁਲਾਇਆ ਤਿੰਨ ਟਾਈਮ ਮਲੇ ਮਤਲਬ ਮੇਰੇ ਸਾਰੇ ਸਵਾਲਾਂ ਦਾ ਉੱਤਰ ਉਹਦੇ ਵਿੱਚ ਸੀਗਾ ਕਿ ਜਦੋਂ ਕਹਿੰਦੇ ਡਾਕਟਰ ਸਾਹਿਬ ਮਤਲਬ ਕਹਿਣਾ ਮਤਲਬ ਵੀ ਤੁਹਾਨੂੰ ਸੋਚਣ ਦੀ ਲੋੜ ਨਹੀਂ ਤੁਹਾਡੀ ਕੋਈ ਪ੍ਰੋਬਲਮ ਨਹੀਂ ਹੈਗੀ ਮੈਂ ਤੁਹਾਨੂੰ ਖੁਦ ਬੁਲਾਇਆ ਸੋ ਇਹ ਜਿਹੜੀ ਗੱਲ ਇਹਦੇ ਵਿੱਚ ਆ ਜਦੋਂ ਮੈਨੂੰ ਇਸ ਪੀਰੀਅਡ ਦੇ ਵਿੱਚ ਚੇਤਰੀ ਸਾਹਿਬ ਨਾਲ ਮੈਂ ਗੱਲ ਕੀਤੀ ਬਡੇ ਬਾਦਲ ਸਾਹਿਬ ਦਾ ਮੈਂ ਜ਼ਿਕਰ ਕਰਨਾ ਉਹਨਾਂ ਨੂੰ ਨਮਰ ਕਰਨਾ ਉਹਨਾਂ ਨੂੰ ਪ੍ਰਣਾਮ ਕਰਨਾ ਮੈਂ ਜ਼ਰੂਰੀ ਸਮਝਦਾ ਅੱਜ ਮੈਨੂੰ ਬਹੁਤ ਖੁਸ਼ੀ ਆ ਅੰਦਰੋਂ ਕਿਉਂਕਿ ਸ਼ਰਮਣੀ ਅਕਾਲ ਤਲ ਦੇ ਬਾਰੇ ਵਿੱਚ ਜੋ ਪਹਿਲਾਂ ਹੀ ਉਹ ਫਰਮ ਉਹਨਾਂ ਨੇ ਕਿਹਾ ਦੱਸ ਹੀ ਦਿੱਤਾ ਆਪਣੇ ਸਪੀਚ ਵਿੱਚ ਜਿਹੜੀ ਗੱਲ ਕੀਤੀ ਹੈ ਸ਼ੇਰ ਵੀ ਇਹ ਇੱਕ ਪਰਿਵਾਰਕ ਹੈ ਪਾਠ ਪਰਿਵਾਰ ਨਾਲ ਵਿਚਰ ਦਿਆ ਫੈਮਿਲੀ ਮਨ ਤੁਹਾਨੂੰ ਹੋਮਲੀ ਜਿਹਾ ਫੀਲ ਹੁੰਦਾ ਮੈਂ ਜਦੋਂ ਵੀ ਜਾ ਕੇ ਆ ਚੇਤਰੀ ਸਾਹਿਬ ਨਾਲ ਕਿ ਪਾਚ ਵੀ ਜਾਇਆ ਹਾਂ ਪਰ ਇੰਨਾ ਪਿਆਰ ਮਿਲਿਆ ਮੈਂ ਆਪਣੇ ਜਾ ਕੇ ਪਰਿਵਾਰ ਚ ਸਾਂਝ ਪਾਈ ਮੈਨੂੰ ਕਹ ਮਜ਼ਾ ਆ ਗਿਆ ਮੈਨੂੰ ਕਹ ਬਹੁਤ ਮਜ਼ਾ ਆਇਆ ਮਤਲਬ ਤੁਸੀਂ ਯਕੀਨ ਮੰਨਿਓ ਮੈਂ ਇੱਥੋਂ ਤੱਕ ਖੁਸ਼ੀ ਚ ਕਿਹਾ ਮੇਰੇ ਨਾ ਅੱਖਾਂ ਚੋਂ ਮਤਲਬ ਆंसू ਵੀ ਆ ਰਹੇ ਮਤਲਬ ਉਸ ਵੇਲੇ ਵੀ ਯਾਰ ਇੰਨਾ ਪਿਆਰ ਦਿੱਤਾ ਇੰਨਾ ਇੰਨਾ ਆਣ ਦਿੰਦਾ ਪਏ ਜਦੋਂ ਵੱਡੇ ਭਰਾਵਾਂ ਤੋਂ ਵੀ ਵੱਧ ਪਿਆਰ ਮਿਲਿਆ ਸੋ ਉਹਦੇ ਤੋਂ ਬਾਅਦ ਮੇਰਾ ਜਿਹੜਾ ਮੈਨੂੰ ਇਦਾਂ ਲੱਗਿਆ ਕਿਉਂਕਿ ਮੈਂ ਮੰਨਦਾ ਪਹਿਲਾਂ ਹੀ ਫੂਡ ਸੇਫਟੀ ਤੇ ਕੰਮ ਕਰਕੇ ਫੂਡ ਸੇਫਟੀ ਤੇ ਜਿੰਨਾ ਚਿਰ ਕੰਮ ਕੀਤਾ ਔਰ ਟੋਟਲੀ ਓਨੈਸਟਲੀ ਕੀਤਾ ਔਰ ਮੈਨੂੰ ਇਹ ਲੱਗਦਾ ਨਹੀਂ ਫੂਡ ਸੇਫਟੀ ਸਾਡਾ ਇਦਾਂ ਦਾ ਡੀ ਐਚਓ ਦਾ ਵਿਭਾਗ ਹੈ ਕਿਉਂਕਿ ਇਹਦੇ ਤੇ ਇੱਕੋ ਹੀ ਗੱਲ ਕਹਿੰਦੇ ਨੇ ਸਾਰੇ ਵੀ ਅਸੀਂ ਸਿਵਲ ਸਰਜਨ ਨੇ ਮਾਨਦਰ ਦੇਖੇ ਫਲਾਣੇ ਆਫੀਸਰ ਨੇ ਮਾਨਦਰ ਦੇਖੇ ਉਹ ਡੀ ਐਚਓ ਬਈ ਵੀ ਬੜੇ ਓਨੈਸਟ ਦੇਖੇ ਇਹ ਗੱਲਾਂ ਮੈਨੂੰ ਆ ਮੇਰੇ ਆਫੀਸਰਸ ਹੀ ਕਹਿ ਦਿੰਦੇ ਸੀ ਸੋ ਮੈਂ ਤੁਹਾਡੇ ਚ ਕਰਤਾ ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹਾਂ ਕਿ ਜਿਹੜੇ ਵੀ ਵਿਅਕਤੀਆਂ ਨੇ ਮੇਰੇ ਤੇ ਪੁਆਇੰਟ ਆਊਟ ਕੀਤਾ ਵੀ ਜੀ ਰੇੜੀਆਂ ਵਾਲਿਆਂ ਨੂੰ ਫੜਦਾ ਸੀ ਉਹਦੇ ਸੈੱਟਰ ਫੜਦਾ ਸੀ ਇੱਥੇ ਬਹੁਤ ਸਾਰੇ ਮੀਡੀਆ ਵਾਲੇ ਵਿੱਚ ਮੌਜੂਦ ਹੈ ਇੱਥੇ ਜਿਹੜੇ ਜਿਹੜੇ ਮੇਰੇ ਨਾਲ ਚੱਲਦੇ ਸੀਗੇ ਚਾਹੇ ਤਰਨਤਾਰਨ ਜਿਹੜੇ ਚ ਫੂਡ ਸੈਕਲਿੰਗ ਕੀਤੀ ਚਾਹੇ ਸ਼ਾਰਪਤਸ ਕੀਤੀ ਚਾਹੇ ਲੰਦਰਚ ਕੀਤੀ ਉਹ ਨਾਲ ਚੱਲਦੇ ਸੀ ਔਰ ਕਿਤੇ ਵੀ ਜਿਹੋ ਦਰਦਨ ਵਿੱਚ ਕਿਤੇ ਅਸੀਂ ਇਦਾਂ ਰੱਖ ਕੇ ਵੀ ਮਾੜੇ ਬੰਦੇ ਨੂੰ ਜਿਹੜਾ ਫਾਈਨੈਂਸ਼ਲੀ ਛੋਟਾ ਬਿਜ਼ਨਸਮੈਨ ਉਹਨੂੰ ਕੰਮ ਕੀਤਾ ਐਫਬੀ ਉਹਨੂੰ ਦੇਖੋ ਨਹੀਂ ਇਦਾਂ ਦਾ ਕੀਤਾ ਸਿਰਫ ਮੈਨੂੰ ਇਦਾਂ ਲੱਗਦਾ ਸੀ ਕਿ ਜਿਹੜਾ ਵੀ ਉਹਨਾਂ ਮਲਾਵਟ ਕਰ ਕਰਦਾ ਜਿਹੜਾ ਵੀ ਡਲਟਰੇਸ਼ਨ ਕਰਦਾ ਉਹ ਸੋਸੋਸੋਸ਼ਲ ਹੈ ਉਹ ਸਮਾਜ ਦਾ ਦੁਸ਼ਮਣ ਕਿਉਂਕਿ ਆਉਣ ਵਾਲੇ ਸਮੇਂ 'ਚ WHO ਜੇ ਇੰਨਾ ਵੱਡਾ ਪ੍ਰਗਟਾਵਾ ਕਰ ਸਕਦੀ ਹੈ ਭਈ ਜਿੰਨੀ ਮਿਲਕ ਮਿਲ ਪ੍ਰੋਡਕਸ਼ਨ ਜਿਹੜੀ ਇੰਡੀਆ 'ਚ ਡਲਟਰੇਸ਼ਨ ਹੋ ਰਹੀ ਹੈ ਇਹਨਾਂ ਦੇ ਹਸਤਾੜੀ ਭਰੇ ਰਹਿਣੇ ਆਉਣ ਵਾਲੇ ਸਮੇਂ 'ਚ ਇਹਨਾਂ ਦੀ ਜਿੱਡਾਂ ਦੀ ਮਲਾਵਟ ਹੋ ਗਈ ਸਾਡੀਆਂ ਨਸਲਾਂ ਨੂੰ ਸਾਡੇ ਪੰਜਾਬ ਨੂੰ ਆਉਣ ਵਾਲੇ ਪੰਜਾਬ ਨੂੰ ਕਹਿਣਾ ਥੋੜਾ ਰੰਗਲਾ ਪੰਜਾਬਾਂ ਜਣ ਗੱਲਾਂ ਨਾਲ ਥੋੜਾ ਬੰਨਣਾ ਪ੍ਰੈਕਟੀਕਲੀ ਕਰਨਾ ਪੈਣਾ ਅਰ ਬਦਲ ਸਾਹਿਬ ਦੀ ਸੋਚ ਜਿਹੜੀ ਆ ਪ੍ਰਧਾਨ ਜੀ ਦੀ ਉਹਨੂੰ ਮੈਂ ਦਿਲੋਂ ਸੈਲੂਟ ਕਰਦਾ। ਔਰ ਮੈਂ ਇਦਾਂ ਕਹਿਣਾ ਚਾਹਣਾ ਵੀ ਇਹ ਮਨੋ ਕਾਲਪੁਰਖ ਨੇ ਬਾਇ ਕਰੂ ਨਾ ਉਹ ਜੇ ਕੋ ਕਹਵੇ ਇਦਾਂ ਦਾ ਮੈਂ ਕਹਣਾ ਨਾ ਪੰਜਾਬੀ ਚ ਕਾਬਲ ਕਹਿੰਦੇ ਮਾਲਾ ਦਾ ਮਣਕਾ ਜਿਹਦਾ ਜੀ ਉਹਦਾ ਫਿੱਟ ਹੋ ਗਿਆ। ਮੈਂ ਤੁਹਾਡਾ ਮਣਕਾ ਜੀ ਤੁਹਾਡੇ ਪਰਿਵਾਰ ਦਾ ਮੈਂਬਰ ਆਂ ਮੈਂ ਤੁਹਾਡੇ ਕੋਲ ਆ ਗਿਆ ਤੁਹਾਡੀ ਸ਼ਰਨ ਚ ਔਰ ਮੈਂ ਇਹਦੇ ਇਹਨਾਂ ਜ਼ਰੂਰ ਕਹਿਣਾ ਕਿ ਜਿਹੜੀ ਇਹ ਹਿਸਟਰੀ ਆ ਔਰ ਜਿਹੜੀ ਹਿਸਟਰੀ ਆ ਜੋ ਮੈਂ ਦੇਖੀ ਫਿਰ ਉਹ ਐਮਪਲਾਈਜ਼ ਵਾਸਤੇ ਜੇ ਪੰਜਾਬ ਦਾ ਕੋਈ ਮੁਲਾਜ਼ਮ ਵਰਗ ਖੁਸ਼ ਹੈ ਤਾਂ ਉਹ ਜਰੂਰ ਕਹਿੰਦਾ ਓਪਨਲੀ ਓਪਨਲੀ ਇਹ ਗੱਲ ਕਹਿੰਦਾ ਕਲੇਮ ਕਰਦਾ ਕਿ ਬਾਦਲ ਸਰਕਾਰ ਨਹੀਂ ਦਿੱਤਾ ਜੋ ਕੁਝ ਸ਼੍ਰੋਮਣੀ ਅਕਾਲੀ ਦਲ ਨੇ ਦਿੱਤਾ ਜੋ ਬੋਲੇ ਸੋਨਹਿਰਾ ਸਿਆਲਾ ਮਨੇ ਜੇ ਕੁਝ ਕਰਪਾ ਕਿਤੀ ਮੁਲਾਜ਼ਮ ਖੁਸ਼ ਹੀ ਹਨ ਤੁਸੀਂ ਅੱਜ ਤੱਕ ਜਿੰਨਾ ਕੁਝ ਹੋਇਆ ਤੇ ਉਹ ਹੋਇਆ ਉਸ ਤੋਂ ਬਾਅਦ ਤਾਂ ਗੱਲਾਂ ਮੁਲਾਜ਼ਮਾਂ ਦਾ ਤਾਂ ਆਪਣਾ ਜੋ ਹੈਗਾ ਰਈਆ ਸਾਰਾ ਕੁਝ ਪਤਾ ਹੈ ਔਰ ਜਾਰ ਹੋ ਜਾਣਾ ਔਰ ਮੈਂ ਮੈਨੂੰ ਜਿਹੜੀ ਪਰਸੈਪਸ਼ਨ ਸੀ ਉਹ ਥੋੜੇ ਚਿਰ ਚੇਅਰ ਹੋ ਗਈ ਔਰ ਮੈਨੂੰ ਜਿਹੜਾ ਇੱਕ ਭਰਮ ਸੀਗਾ ਉਹ ਦੂਰ ਹੋ ਗਿਆ ਜਿਹੜਾ ਛੇਤੀ ਬਹੁਤ ਛੇਤੀ ਵੀ ਨਹੀਂ ਯਾਰ ਇਹ ਤਾਂ ਕਹਿਣ ਨੂੰ ਅਸਲ ਇਦਾਂ ਦੀ ਗੱਲ ਹੀ ਨਹੀਂ ਜੇ ਕੋਹੋ ਓਨੈਸਟ ਬੰਦੇ ਦੀ ਇਹਨਾਂ ਨੂੰ ਕਦਰ ਨਹੀਂ ਹੈ ਹੀ ਨਹੀਂ ਕਿਉਂਕਿ ਮੈਂ ਪ੍ਰਾਕਟਿਕ ਤੌਰ ਤੇ ਅੱਜ ਮੈਨੂੰ ਤਾਂ ਮਹਿਸੂਸ ਹੋ ਰਿਹਾ ਕਿ ਜਨਾ ਰੱਬ ਨੇ ਅਕਾਲ ਪੁਰਖ ਨੇ ਮੈਨੂੰ ਬਚਾ ਲਿਆ ਤੇ ਮੈਂ ਉਹਦੇ ਵਿੱਚ ਬਹੁਤ ਸਫੋਕਸ਼ਨ ਮਹਿਸੂਸ ਕਰ ਰਹੀ ਸੀ ਘਟਨ ਮਹਿਸੂਸ ਕਰ ਰਹੀ ਸੀ ਔਰ ਮੈਂ ਇੱਕ ਗੱਲ ਕਹਿਣੀ ਚਾਹਨਾ ਬਾਦਲ ਸਾਹਿਬ ਦੇ ਬਾਰੇ ਵਿੱਚ ਕਿਉਂਕਿ ਮੈਂ ਜੋ ਸਿਸਟਮ ਆ ਸਾਡਾ ਜੋ ਇੱਥੇ ਇਹਦੇ ਵਿੱਚ ਮੈਂ 달ਿਤ ਸਮਾਜ ਦੇ ਨੂੰ ਬਿਲੋਂਗ ਕਰਦਾ ਕਿਉਂਕਿ ਮੈਂ ਐਸੀ ਸ਼ੈਡੂਲਡ ਕਾਸਟ ਵਰਗ ਜਿਹਨੇ ਆ ਜਨ ਉਹ ਆ ਮੈਂ ਉਹਨੂੰ ਬਿਲੋਂਗ ਕਰਦਾ ਔਰ ਮੈਂ ਇਸ ਸਮੇਂ ਵਿੱਚ ਦੇਖਿਆ ਜਿਹੜਾ ਖਾਸ ਕਰਕੇ ਕਿਉਂਕਿ ਸਾਰੇ ਸਰਬ ਸੰਜੀਵਾਲਤਾ ਦਾ ਸੰਦੇਸ਼ ਗੁਰੂਆਂ ਵੀਰਾਂ ਨੇ ਦਿੱਤਾ ਔਰ ਸ਼੍ਰੋਮਣੀ ਕਾਲੀ ਦਲ ਹਰ ਵਰਗ ਦਾ ਸਤਿਕਾਰ ਕਰਦਾ ਹਰ ਵਰਗ ਕਿਉਂਕਿ ਮੈਂ ਇਹ ਜ਼ਰੂਰ ਦੇਖਿਆ ਥੋੜੇ ਚਿਰ ਚ ਭਈ ਥੋੜੇ ਸਮੇਂ ਚ ਜਿਹੜੀਆਂ ਘਟਨਾਵਾਂ ਲੰਬਾ ਪਰੀਆਂ ਕਹਿਣ ਨੂੰ ਤੁਸੀਂ ਸੀਐਮ ਹੋ ਕਹਿਣ ਨੂੰ ਤੁਸੀਂ ਇਹਨੇ ਉੱਚੋ ਦੇ ਤੋਂ ਫਾਟੇ ਨਹੀਂ ਲੈਂਗੁਏਜ ਸਿਵਲਾਈਜ਼ ਹੋਣੀ ਚਾਹੀਦੀ ਤੁਹਾਡੇ ਕਿਸੇ ਇੱਕ ਖਾਸ ਵਰਗ ਦੇ ਉਹ ਕਿਤੇ ਬਹੁਤ ਹੀ ਅਨਸਿਵਲਾਈਜ਼ ਭਾਸ਼ਾ ਬਤਨੀ ਇਹ ਕਿਤੇ ਵੀ ਵਾਜਬ ਨਹੀਂ ਇਹ ਘਰਵਾਜਬ ਔਰ ਮੈਂ ਮੈਨੂੰ ਇਹ ਅੰਦਰੋਂ ਵੀ ਨਹੀਂ ਸਹੀ ਲੱਗੇ ਬਾਦਲ ਸਾਹਿਬ ਨੇ ਮੇਰੇ ਮੈਨੂੰ ਵੀ ਇੱਕ ਆਫੀਸਰ ਨੂੰ ਮੈਂ ਤੁਹਾਡੇ ਸਾਹਮਣੇ ਆਪਣਾ ਜ਼ਿਕਰ ਕਰਤਾ ਮੇਰੀ ਆਇਡੈਂਟੀਟੀ ਕੀ ਹੈ ਮੈਨੂੰ ਇਹਨਾਂ ਪਿਆਰ ਦਿੱਤਾ ਇਹਨਾਂ ਇੱਜ਼ਤ ਮੈਨੂੰ ਮਿਲੀ ਹੈ ਇੱਥੇ ਔਰ ਮੈਂ ਬਹੁਤ ਦਿਲੋਂ ਇੱਕ ਇੱਕ ਸਿੰਪਲ ਵਰਕਰ ਇੱਕ ਸੇਵਾ ਕਰਨ ਦੇ ਭਾਵਨਾ ਆਇਆ ਮੈਂ ਕੋਈ ਮੈਨੂੰ ਸਵਾਲ ਜਿਹੜਾ ਮੈਡੀਆ ਪੁੱਛੇ ਜਾਂਦੇ ਬਾਰ-ਬਾਰ ਪੁੱਛਦੇ ਆ ਕਿ ਇਹੋ ਜੀ 1% ਵੀ ਕੋਈ ਇਹੋ ਜੀ ਕੋਈ ਲਾਲਚ ਵੈਸਟਡ ਇੰਟਰਸਟ ਲੈ ਕੇ ਨਾ ਮੈਂ ਟੀਐਸਓਸ਼ਲ ਪੀਪੀ ਕਿਸੇ ਵੈਸਟਡ ਇੰਟਰਸਟ ਨਹੀਂ ਨਾ ਮੈਂ ਹੋਣ ਕਿਸੇ ਵੈਸਟਡ ਇੰਟਰਸਟ ਨਹੀਂ ਮੈਂ ਆ ਤਾ ਸਿਰਫ ਸੇਵਾ ਕਰਦਾ ਤੇ ਔਰ ਮੈਨੂੰ ਕੋਈ ਵਧੀਆ ਪਲੈਟਫਾਰਮ ਨਹੀਂ ਲੱਗਦਾ ਹੋਰ ਕੋਈ ਸੀਗਾ ਮੈਂ ਅੱਜ ਇੱਥੇ ਸ਼ਾਮਲ ਹੋਇਆ ਮੈਂ ਧੰਨਵਾਦ ਕਰਦਾ ਹਾਂ ਸ਼ਾਰਪੋਦੀ ਵੀ ਸਮਝੇ ਪਈ ਆਈਆ ਤੇ ਵਿਕਲੇ ਦਾ ਨਾਮ ਹੈ ਜਿਹੜਾ ਕੋਰ ਸੰਭਵ ਨਹੀਂ ਜਨੰਦਰ ਦੇ ਟੀਮ ਜਿੰਨਾ ਪ੍ਰੈਸ ਮੀਡੀਆ ਸਾਰਾ ਸਾਰਿਆਂ ਦਾ ਧੰਨਵਾਦ ਕਰੀਆ ਔਰ ਕਿਹ ਚੋਸ਼ਤ ਵੀ ਤੁਸੀਂ ਮੇਰਾ ਮੇਰਾ ਬਹੁਤ ਸਾਰਾ ਦਿੱਤਾ ਤੇ ਮੈਂ ਤੁਹਾਡਾ ਜੋੜ ਦੇ ਰਿਹਾ ਕਰਦਾ ਵਾਇਲਟਿਕਾ ਖਾਲਸਾ ਜੀ ਵਾਇਲਟਿਕਸੀ ਦੀ ਫਤਿਹ ਹਾਂ ਦੇਖੋ ਸਾਡੀ ਪਾਰਟੀ ਇੱਕ ਸਿਸਟਮ ਹੈ ਸਾਡੀ ਕੋਰ ਕਮੇਟੀ ਬੈੰਦੀ ਹੈ ਬਹਿ ਕੇ ਵਿਚਾਰਾ ਹੁੰਦੀਆਂ ਕਿਹਨੇ ਕਿਹਨੇ ਕਿਹਨੂੰ ਕਿੱਥੇ ਦੇਣੀ ਹੈ ਉਹ ਕੋਰ ਕਮੇਟੀ ਫੈਸਲਾ ਕਰਦੀ ਹੈ ਕੁਸ਼ ਕਰਕੇ ਹਲੇ ਜਲਦੀ ਕੋਰਟ ਕਮੇਟੀ ਦਾ ਮੀਟਿੰਗ ਕਰਾਈ ਜਾਊਗੀ ਜਿੱਥੇ ਜਿਹੜੇ ਜਿਹੜੇ ਸਾਡੇ ਪੋਟੈਂਸ਼ੀਅਲ ਕੈਂਡੀਡੇਟਸ ਆ ਉਹਨਾਂ ਤੇ ਡਿਸਕਸ ਕੀਤਾ ਜਾਊਗਾ ਹਾਂਜੀ ਗਠਬੰਧਨ ਤੁਹਾਡਾ ਕਦੋਂ ਤੱਕ ਜਲਾਣ ਆ ਤੁਸੀਂ ਦੱਸੋ ਮੈਨੂੰ ਤਾਂ ਥੋੜੇ ਨਾਲ ਹੀ ਪਤਾ ਲੱਗਦਾ ਮੈਂਨ ਦਾ ਥੋੜੇ ਆਮ ਲੋਕ ਵੀ ਆਪਣੇ ਉਮੀਦਵਾਰ ਜਿਹੜੇ ਨੇ ਕਿ ਮੈਦਾਨ ਚ ਉਤਾਰੇ ਨੇ ਆਮ ਲੋਕ ਮੈਂ ਉਹੀ ਜਿਹੜਾ ਕਹਿਣਾ ਚਾਹਣਾ ਆਮ ਆਦਮੀ ਪਾਰਟੀ ਦਾ ਸਲੋਗਨ ਕੀ ਸੀ ਕਿ ਆਮ ਲੋਕਾਂ ਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ ਇਹਨਾਂ ਦਾ ਇੰਨਾ ਬੁਰਾ ਹਾਲ ਹੈ ਕਿ ਆਮ ਲੋਕ ਤੇ ਇਹਨਾਂ ਨੂੰ ਛੱਡ ਗਏ ਉਹਨਾਂ ਨੇ ਦੇਖ ਲਿਆ ਕਿ ਇਹ ਆਮ ਆਦਮੀ ਦੀ ਪਾਰਟੀ ਨਹੀਂ ਐ ਠੱਗਾਂ ਦੀ ਪਾਰਟੀ ਐ ਤੋ ਇਸ ਕਰਕੇ ਆਮ ਜਨਤਾ ਨੇ ਇਹਨਾਂ ਨੂੰ ਛੱਡ ਦਿੱਤਾ ਹੁਣ ਆਪਣੇ ਮੰਤਰੀਆਂ ਨੂੰ ਉਹਨਾਂ ਕੋਲ ਬੰਦੇ ਨਹੀਂ ਲੰਬੇ ਆਪਣੇ ਮੰਤਰੀਆਂ ਨੂੰ ਅੱਗੇ ਬਲੀ ਦਾ ਵਰਕਾ ਬੱਕਰਾ ਬਣਾ ਰਹੇ ਆ ਤੇ ਜਿਹੜੇ ਮਨਿਸਟਰ ਆਉਣਗੇ ਉਹ ਜ਼ਮਾਨਤਾ ਜਬਤ ਕਰਾ ਕੇ ਹੀ ਜਾਣਗੇ ਬਦਲ ਸਾਹਿਬ ਜੇਕਰ ਕੱਚ ਪੰਦਰ ਹੁੰਦਾ ਆ ਸ਼ੋਹਨੀਆ ਕਾਲੀ ਕਾਲ ਤੇ ਬੀਜੇਪੀ ਦਾ ਕੀ ਕੀ ਘਟੀਆਂ ਮੰਕਰ ਆ ਕੇ ਜੇਕਰ ਤੁਸੀਂ ਕੋਈ ਘਟੀਆਂ ਯਾਰ ਮੇਰੀ ਗੱਲ ਸੁਣਨਾ ਕਿ ਤੁਸੀਂ ਕਿਹੜੇ ਅਖਬਾਰ ਤੋਂ ਇੱਕ ਹੈ 0920 ਹੈ ਥੋੜਾ ਜੀਤ ਨਾ ਹੋ ਜੂਗਾ ਗੱਜਬੰਦਨ ਨੂੰ ਐਵੇਂ ਆਪਾਂ ਹਲੇ ਤੁਸੀਂ ਹਲੇ ਤੁਸੀਂ ਮੈਂ ਕਹਿੰਦਾ ਥੋੜੇ ਦਾ ਹੀ ਮੈਨੂੰ ਪਤਾ ਲੱਗ ਰਿਹਾ ਕੋਈ ਕਹਿੰਦਾ ਮੈਂ ਅੱਜ ਮੈਂ ਦਿੱਲੀ ਬੈਠਾ ਆ ਮੈਂ ਤੁਹਾਡੇ ਕੋਲੇ ਬੈਠਾ ਹਾਂ ਤੋ ਐਸ ਕਰਕੇ ਤੁਸੀਂ ਮੈਨੂੰ ਲੱਗਦਾ ਅੱਜ ਕੱਲ ਖਬਰਾਂ ਨਹੀਂ ਹੁੰਦਾ ਤੁਹਾਨੂੰ ਨਹੀਂ ਲੱਗਦਾ ਉਹਨੇ ਖਾਲੀ ਦਲ ਦੀ ਜਿਹੜੀ ਸਥਿਤੀ ਮਜ਼ਬੂਤ ਨਹੀਂ ਬਣ ਪਾਈ ਜਿਵੇਂ ਅਸ਼ਰੋਮੀ ਅਕਾਲੀ ਦਲ ਪੰਜਾਬ ਦੀ ਪਾਰਟੀ ਹੈ ਪੰਜਾਬ ਦੇ ਹਰ ਵਰਗ ਦੇ ਦਿਲਾਂ ਚ ਬਸੀ ਹੈ ਆ ਇੱਕ ਗੁਰੂਆਂ ਦੇ ਦੱਸੇ ਹੋਏ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ ਜਿਹੜੀ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ ਅਸੀਂ ਸਾਰੇ ਧਰਮਾਂ ਨੂੰ ਇਕੱਠੇ ਕਰਕੇ ਜੋੜ ਕੇ ਅਸੀਂ ਆਪਣੀ ਪਾਰਟੀ ਪੰਜਾਬ ਨੂੰ ਬਚਾਉਣਾ ਚਾਹੁੰਦੇ ਆ ਪੰਜਾਬ ਤਾਂ ਬਚੂਗਾ ਜੇ ਸਾਰੇ ਲੋਕ ਇਕੱਠੇ ਭਰਾਵਾਂ ਮੰਗਰਾਂਗੇ ਤੁਸੀਂ ਦੇਖਿਆ ਹੁਣ ਆ ਸਾਡੀ ਸੋਚ ਹੈ ਜਿੰਨੇ ਤਾਕਤਵਰ ਅਸੀਂ ਪਿੰਡਾਂ 'ਚ ਐ ਓਨੇ ਤਾਕਤਵਰ ਅਸੀਂ ਸ਼ਹਿਰਾਂ 'ਚ ਐ ਤੁਸੀਂ ਜੇ ਦੇਖੋਗੇ ਐਡਾ ਵੱਡਾ ਤੂਫਾਨ ਨੇ ਅਜ ਤੱਕ ਨਹੀਂ ਦੇਖਿਆ ਮੈਨੂੰ ਤਕਰੀਬਨ ਮਿਲਦਾ ਤਕਰੀਬਨ 30 ਸਾਲ ਤੋਂ ਉੱਤੇ ਹੋ ਗਏ ਸਿਆਸਤ ਵਿੱਚ 30 ਸਾਲਾਂ ਚ ਐਜੀ ਰਿਸਪੌਂਸ ਜੋ ਮੈਂ ਅੱਜ ਦੇਖ ਰਿਆ ਮੈਂ ਅੱਜ ਤੱਕ ਨਹੀਂ ਦੇਖਿਆ ਲੋਕਾਂ ਦੇ ਵਿੱਚ ਛਾੜੂ ਵਾਲੇ ਨਕਲੀ ਜਾਲੀ ਦੇ ਚ ਮੁੱਖ ਮੰਤਰੀ ਤੇ ਇੰਨਾ ਗੁੱਸਾ ਹੈ ਕਿਉਂਕਿ ਜਿਹੜੀ ਵੀ ਦਿੱਲੀ ਵਾਲੀ ਪਾਰਟੀ ਆਈ ਹੈ ਝੂਠ ਬੋਲ ਕੇ ਸਰਕਾਰ ਬਣਾ ਜਾਂਦੀ ਹੈ ਤੇ ਉਹਦੇ ਬਾਅਦ ਠੱਗਣ ਲੱਗ ਜਾਂਦੀ ਹੈ ਲੋਕਾਂ ਨੇ ਦੇਖ ਲਿਆ ਆਪਣੀ ਕੋਈ ਪੰਜਾਬ ਦੀ ਹੈ ਕੇਦਰੀ ਪਾਰਟੀ ਕਾਲੀਦਲ ਇਹਨੂੰ ਤਗੜਾ ਕਰੀਏ ਤਾਂ ਪੰਜਾਬ ਬਣੇ Thank you, thank you. Thank you.